ਯਾਰ, ਐਡੀ ਕਿਹੜੀ ਘਾਬਰਨ ਵਾਲੀ ਗੱਲ ਆ? ਕੋਈ ਗੱਲ ਨਹੀਂ ਜੇ ਬਿਮਾਰ ਪਿਆ ਤਾਂ। ਅੱਧਾ ਪੰਜਾਬ ਬਿਮਾਰ ਪਿਆ, ਪੰਜਾਬ ਦੇ ਲੋਕਾਂ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ। ਭਗਵੰਤ ਮਾਨ ਕੋਲ ਤਾਂ ਵੀਹ ਬਿਜ਼ਨਸਮੈਨ ਪਹੁੰਚ ਜਾਣਗੇ ਇਲਾਜ ਕਰਵਾਉਣ ਵਾਸਤੇ ਵੀ। ਹਾਂਜੀ ਮਾਨ ਸਾਹਿਬ, ਦੱਸੋ ਕੋਈ ਕੀ ਕੰਮ ਆ ਕੀ ਨਹੀਂ। ਬੜਾ ਰੌਲਾ ਪੈ ਰਿਹਾ ਮੀਡੀਆ ਚੈਨਲਾਂ ਦੇ ਵਿੱਚ ਵੀ ਕਿ ਜਿਹੜੇ ਭਗਵੰਤ ਮਾਨ ਜੀ ਆ, ਉਹ ਬਿਮਾਰ ਪਏ ਆ ਜੀ, ਉਹ ਦਿੱਲੀ ਦੇ ਵਿੱਚ ਦਾਖਲ ਹੋ ਗਏ ਜੀ, ਉਹ ਜਹਾਜ਼ ਤੋਂ ਡਿੱਗ ਗਏ ਜੀ। ਇਸ ਤਰ੍ਹਾਂ ਦੀਆਂ ਮੈਂ ਮੀਡੀਆ ਦੇ ਵਿੱਚ ਖਬਰਾਂ ਵੇਖ ਰਿਹਾ। ਯਾਰ, ਐਡੀ ਕਿਹੜੀ ਘਾਬਰਨ ਵਾਲੀ ਗੱਲ ਆ? ਕੋਈ ਗੱਲ ਨਹੀਂ ਜੇ ਬਿਮਾਰ ਪਿਆ ਤਾਂ। ਅੱਧਾ ਪੰਜਾਬ ਬਿਮਾਰ ਪਿਆ, ਪੰਜਾਬ ਦੇ ਲੋਕਾਂ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ। ਭਗਵੰਤ ਮਾਨ ਕੋਲ ਤਾਂ ਵੀਹ ਬਿਜ਼ਨਸਮੈਨ ਪਹੁੰਚ ਜਾਣਗੇ ਇਲਾਜ ਕਰਵਾਉਣ ਵਾਸਤੇ ਵੀ। ਹਾਂਜੀ ਮਾਨ ਸਾਹਿਬ, ਦੱਸੋ ਕੋਈ ਕੀ ਕੰਮ ਆ ਕੀ ਨਹੀਂ। ਜਿਹੜੇ ਮੰਤਰੀ ਨੂੰ ਪੈਰਾਂ 'ਚ ਪਾਉਣ ਵਾਸਤੇ ਤਿੰਨ ਲੱਖ ਦੇ ਬੂਟ ਗਿਫਟ ਕਰ ਸਕਦੇ ਆ, ਉਹ ਬਿਮਾਰ ਨਹੀਂ ਪਿਆ ਰਹਿ ਜਾਊਗਾ? ਜੇਕਰ ਗੱਲ ਕਰਨੀ ਆ ਤਾਂ ਅੱਧੇ ਪੰਜਾਬ ਦੇ ਲੋਕ ਇੱਥੇ ਬੇਇਲਾਜੇ ਪਏ ਆ, ਉਹਨਾਂ ਦੇ ਇਲਾਜ ਦੀ ਗੱਲ ਕਰੋ। ਔਰ ਉਹ ਵਿਚਾਰੇ ਹਸਪੀਟਲਾਂ ਦੇ ਵਿੱਚ ਉਹ ਜਿਵੇਂ ਕਹਿ ਲਓ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਦੂਸਰੀ ਗੱਲ ਕਿ ਮਾਨ ਸਾਹਿਬ ਇੱਕ ਪਾਸੇ ਤੇ ਇਹ ਕਹਿ ਦਿੰਦੇ ਆ ਕਿ ਹਸਪੀਟਲ ਚੰਗੇ ਕਰਤੇ ਆ ਅਸੀਂ, ਜਿਹੜੀ ਕਹਿ ਲਓ ਮੁਹੱਲਾ ਕਲੀਨਿਕ ਬਣਾਤੇ ਆ। ਕੀ ਗੱਲ, ਹੁਣ ਉਹਨਾਂ ਵਿੱਚ ਕਿਸੇ ਨੇ ਦਾਖਲ ਨਹੀਂ ਕੀਤਾ ਇਹਨਾਂ ਨੂੰ? ਜੇਕਰ ਅੱਜ ਪੰਜਾਬ ਦੇ ਵਿੱਚ ਇਹ ਆਪਦੇ ਵਾਸਤੇ ਇਲਾਜ ਕਰਾਉਣ ਵਾਸਤੇ, ਆਪਦੇ ਇਲਾਜ ਕਰਾਉਣ ਨੂੰ, ਇਹ ਆਪਦੇ ਇਲਾਜ ਕਰਾਉਣ ਨੂੰ ਮੰਤਰੀਆਂ ਨੇ ਹਲੇ ਤੱਕ ਹਸਪੀਟਲ ਸੈੱਟ ਨਹੀਂ ਕੀਤੇ, ਤੇ ਤਿੰਨ ਕਰੋੜ ਲੋਕਾਂ ਦਾ ਤਾਂ ਇਲਾਜ ਹੋਣਾ ਕੀ ਆ? ਇੱਥੋਂ ਪਤਾ ਲੱਗਦਾ ਸਿਰਫ ਗੱਲਾਂ ਹੀ ਆ। ਕੱਲੇ ਇੱਥੇ ਭਗਵੰਤ ਮਾਨ ਦਾ ਫਿਕਰ ਨਾ ਕਰੋ, ਦਿੱਲੀ ਦੇ ਵਿੱਚ ਦਾਖਲ ਪਿਆ, ਇੱਥੇ ਲੋਕ ਹਸਪੀਟਲਾਂ ਦੇ ਵਿੱਚ ਦਾਖਲ ਕਰਾਉਣ ਨੂੰ ਪੈਸੇ ਨਹੀਂ ਹੁੰਦੇ। ਯਾਰ, ਐਡੀ ਕਿਹੜੀ ਘਾਬਰਨ ਵਾਲੀ ਗੱਲ ਆ? ਕੋਈ ਗੱਲ ਨਹੀਂ ਜੇ ਬਿਮਾਰ ਪਿਆ ਤਾਂ। ਅੱਧਾ ਪੰਜਾਬ ਬਿਮਾਰ ਪਿਆ, ਪੰਜਾਬ ਦੇ ਲੋਕਾਂ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ। ਭਗਵੰਤ ਮਾਨ ਕੋਲ ਤਾਂ ਵੀਹ ਬਿਜ਼ਨਸਮੈਨ ਪਹੁੰਚ ਜਾਣਗੇ ਇਲਾਜ ਕਰਵਾਉਣ ਵਾਸਤੇ ਵੀ। ਹਾਂਜੀ ਮਾਨ ਸਾਹਿਬ, ਦੱਸੋ ਕੋਈ ਕੀ ਕੰਮ ਆ ਕੀ ਨਹੀਂ। ਬੜਾ ਰੌਲਾ ਪੈ ਰਿਹਾ ਮੀਡੀਆ ਚੈਨਲਾਂ ਦੇ ਵਿੱਚ ਵੀ ਕਿ ਜਿਹੜੇ ਭਗਵੰਤ ਮਾਨ ਜੀ ਆ, ਉਹ ਬਿਮਾਰ ਪਏ ਆ ਜੀ, ਉਹ ਦਿੱਲੀ ਦੇ ਵਿੱਚ ਦਾਖਲ ਹੋ ਗਏ ਜੀ, ਉਹ ਜਹਾਜ਼ ਤੋਂ ਡਿੱਗ ਗਏ ਜੀ। ਇਸ ਤਰ੍ਹਾਂ ਦੀਆਂ ਮੈਂ ਮੀਡੀਆ ਦੇ ਵਿੱਚ ਖਬਰਾਂ ਵੇਖ ਰਿਹਾ। ਯਾਰ, ਐਡੀ ਕਿਹੜੀ ਘਾਬਰਨ ਵਾਲੀ ਗੱਲ ਆ? ਕੋਈ ਗੱਲ ਨਹੀਂ ਜੇ ਬਿਮਾਰ ਪਿਆ ਤਾਂ। ਅੱਧਾ ਪੰਜਾਬ ਬਿਮਾਰ ਪਿਆ, ਪੰਜਾਬ ਦੇ ਲੋਕਾਂ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ। ਭਗਵੰਤ ਮਾਨ ਕੋਲ ਤਾਂ ਵੀਹ ਬਿਜ਼ਨਸਮੈਨ ਪਹੁੰਚ ਜਾਣਗੇ ਇਲਾਜ ਕਰਵਾਉਣ ਵਾਸਤੇ ਵੀ। ਹਾਂਜੀ ਮਾਨ ਸਾਹਿਬ, ਦੱਸੋ ਕੋਈ ਕੀ ਕੰਮ ਆ ਕੀ ਨਹੀਂ। ਜਿਹੜੇ ਮੰਤਰੀ ਨੂੰ ਪੈਰਾਂ 'ਚ ਪਾਉਣ ਵਾਸਤੇ ਤਿੰਨ ਲੱਖ ਦੇ ਬੂਟ ਗਿਫਟ ਕਰ ਸਕਦੇ ਆ, ਉਹ ਬਿਮਾਰ ਨਹੀਂ ਪਿਆ ਰਹਿ ਜਾਊਗਾ? ਜੇਕਰ ਗੱਲ ਕਰਨੀ ਆ ਤਾਂ ਅੱਧੇ ਪੰਜਾਬ ਦੇ ਲੋਕ ਇੱਥੇ ਬੇਇਲਾਜੇ ਪਏ ਆ, ਉਹਨਾਂ ਦੇ ਇਲਾਜ ਦੀ ਗੱਲ ਕਰੋ। ਔਰ ਉਹ ਵਿਚਾਰੇ ਹਸਪੀਟਲਾਂ ਦੇ ਵਿੱਚ ਉਹ ਜਿਵੇਂ ਕਹਿ ਲਓ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਦੂਸਰੀ ਗੱਲ ਕਿ ਮਾਨ ਸਾਹਿਬ ਇੱਕ ਪਾਸੇ ਤੇ ਇਹ ਕਹਿ ਦਿੰਦੇ ਆ ਕਿ ਹਸਪੀਟਲ ਚੰਗੇ ਕਰਤੇ ਆ ਅਸੀਂ, ਜਿਹੜੀ ਕਹਿ ਲਓ ਮੁਹੱਲਾ ਕਲੀਨਿਕ ਬਣਾਤੇ ਆ। ਕੀ ਗੱਲ, ਹੁਣ ਉਹਨਾਂ ਵਿੱਚ ਕਿਸੇ ਨੇ ਦਾਖਲ ਨਹੀਂ ਕੀਤਾ ਇਹਨਾਂ ਨੂੰ? ਜੇਕਰ ਅੱਜ ਪੰਜਾਬ ਦੇ ਵਿੱਚ ਇਹ ਆਪਦੇ ਵਾਸਤੇ ਇਲਾਜ ਕਰਾਉਣ ਵਾਸਤੇ, ਆਪਦੇ ਇਲਾਜ ਕਰਾਉਣ ਨੂੰ, ਇਹ ਆਪਦੇ ਇਲਾਜ ਕਰਾਉਣ ਨੂੰ ਮੰਤਰੀਆਂ ਨੇ ਹਲੇ ਤੱਕ ਹਸਪੀਟਲ ਸੈੱਟ ਨਹੀਂ ਕੀਤੇ, ਤੇ ਤਿੰਨ ਕਰੋੜ ਲੋਕਾਂ ਦਾ ਤਾਂ ਇਲਾਜ ਹੋਣਾ ਕੀ ਆ? ਇੱਥੋਂ ਪਤਾ ਲੱਗਦਾ ਸਿਰਫ ਗੱਲਾਂ ਹੀ ਆ। ਕੱਲੇ ਇੱਥੇ ਭਗਵੰਤ ਮਾਨ ਦਾ ਫਿਕਰ ਨਾ ਕਰੋ, ਦਿੱਲੀ ਦੇ ਵਿੱਚ ਦਾਖਲ ਪਿਆ, ਇੱਥੇ ਲੋਕ ਹਸਪੀਟਲਾਂ ਦੇ ਵਿੱਚ ਦਾਖਲ ਕਰਾਉਣ ਨੂੰ ਪੈਸੇ ਨਹੀਂ ਹੁੰਦੇ।